ਲੋਕਾਂ ਨੂੰ ਤੰਗ ਨਾ ਕਰ। ਗਲੀ ਗਲੀ ਮਾਨਸਾ ਦੀ ਨਸ਼ਾ ਹੈ, ਹਰੇਕ ਤੇਰੀ ਗਲੀ 'ਚ ਵੀ ਨਸ਼ਾ ਹੈ, ਤੇਰੀ ਗਲੀ 'ਚ ਬੱਚੇ ਕਰਦੇ ਨੇ।
ਓਏ ਸਾਡੇ ਜਵਾਕ ਹੈਗੇ ਨੇ, ਓਏ ਸਾਡੇ ਜਵਾਕ ਹੈਗੇ ਨੇ, ਮੇਰੇ ਦੋ ਜਵਾਕ ਨੇ, ਸਮਝੇ ਗੱਲ ਮੇਰੀ?
ਤੇ ਫਿਰ ਲੜੋ ਉਹਨਾਂ ਲਈ, ਲੜਦਾ ਕਿਉਂ ਨਹੀਂ ਉਹਨਾਂ ਲਈ?
ਤੂੰ ਤੇਰੇ ਕੋਲ ਤੂੰ ਕੀ ਹੈ?
ਲੜਦਾ ਕਿਉਂ ਨਹੀਂ ਉਹਨਾਂ ਲਈ?
ਤੈਨੂੰ ਸਾਨੂੰ ਪਤਾ ਨਹੀਂ ਤੇਰਾ, ਤੂੰ ਹੀ ਮਰੀ ਜਾਣਾ ਤੂੰ।
ਹਾਂ, ਮੈਂ ਕੀ ਹੈ, ਕੀ ਪਤਾ? ਦੱਸ ਮੈਨੂੰ, ਦੱਸ ਤੂੰ ਬੋਲ, ਕੀ ਪਤਾ ਮੇਰਾ ਤੈਨੂੰ?
ਹਾਂ, ਕੀ ਹੈ ਤੂੰ? ਕੀ ਹੈ ਤੂੰ ਦੱਸ?
ਕੀ ਪਤਾ ਮੇਰਾ ਤੈਨੂੰ?
ਹਾਂ, ਕੀ ਹੈ ਤੂੰ?
ਤੂੰ ਸਰਕਾਰੀ ਮੁਲਾਜ਼ਮ ਹੈ, ਕਾਮ ਸ਼ਹਿਰੀ ਹੈ, ਵਿਰੋਧ ਕਰਨਾ ਨਹੀਂ ਤੇਰੇ ਝੂਠੇ ਬੰਦਾ।
ਵਿਰੋਧ ਕਰਨਾ ਤੂੰ, ਹੋਰ ਕੀ ਕਰਨਾ ਤੂੰ? ਵਿਰੋਧੀ ਬੰਦਾ ਹਰੇਕ ਗੱਲ ਦਾ।
ਤੂੰ ਸਰਕਾਰੀ ਬੰਦਾ, ਤੇਰਾ ਰਾਜਨੀਤਿਕ ਲੀਡਰਾਂ ਦਾ ਕੰਮ, ਤੂੰ ਕਿਉਂ ਚਮਚਾ ਬਣਿਆ ਰਾਜਨੀਤਿਕ ਲੀਡਰਾਂ ਦਾ?
ਫੇਰ ਕੀ ਹੋ ਗਿਆ? ਸਰਕਾਰੀ ਬੰਦਾ ਬੰਦਾ ਨਹੀਂ ਹੁੰਦਾ ਹੈ?
ਰਾਜਨੀਤਿਕ ਲੀਡਰ ਦਾ ਕਿਉਂ ਚਮਚਾ ਬਣਿਆ ਸਰਕਾਰੀ ਬੰਦਾ?
ਕਿਹੜਾ ਸਰਕਾਰ? ਅਸੀਂ ਤਾਂ ਸਰਕਾਰ ਦੇ ਕੰਮ ਕਰਦੇ ਆ।
ਇਹ ਸਰਕਾਰ ਰਾਜਨੀਤੀ ਆ।
ਹਾਂ, ਬੈਚ ਨਹੀਂ ਆਹ ਤੂੰ ਵਿਰੋਧ ਜਿਹੜਾ ਰੋਕਦਾ ਦੇਖਦਾ ਮੈਂ।
ਇਹ ਆਹ ਹੱਥਾਂ 'ਚ ਤੂੰ ਪਾ, ਤੂੰ ਆਪਦੀ ਇਹਨਾਂ ਵਾਂਗੂ ਪੁਲਿਸ ਵਾਲਿਆਂ ਵਾਂਗੂ ਵਰਦੀ ਪਾ, ਆਪ ਤਾਂ ਲਿਖ ਮੈਂ ਯੂ ਆਇਆ, ਤੂੰ ਤਾਂ ਬੈਚ ਲਾਈ ਫਿਰਦਾ, ਚਮਚਾ ਮੈਂ ਭੇੜਾ ਮੈਂ ਆਮ ਆਦਮੀ ਪਾਰਟੀ।
ਇਹ ਮਹਾਰਾਜ ਪੁਲਿਸ ਮੁਲਾਜ਼ਮ ਸਾਹਿਬ, ਇਹਨੂੰ ਕਰੋ ਮਾੜਾ ਜਿਹਾ, ਫੜੋ ਇਹਨੂੰ।
ਇਹ ਵੀ ਵਰਦੀ ਪਾਈ ਫਿਰਦੇ ਨੇ, ਇਹਨਾਂ ਵਾਂਗੂ ਕਰੋ। ਇਹਨਾਂ ਨੂੰ ਤਾਂ ਕਹੋਗੇ ਵਿਚਾਰੇ ਨੂੰ ਹੁਕਮ ਜਾਣਾ ਪਊ ਤੁਹਾਡਾ, ਹੋਰ ਕੀ ਕਰ ਸਕਦੇ
ਫਿਰ ਕਹਿੰਦੇ ਮੇਰੇ ਤੇ ਪਰਚਾ ਹੁੰਦਾ ਨਾਲੇ।
ਭਾਈ? ਉਹਨੇ ਸਾਡੇ ਬੰਦੇ ਧਮਕੀ ਤੇ ਉਹ ਤੋਂ ਮਾਫੀ ਮੰਗਵਾਓ
ਅੱਜ Punjab ਸਰਕਾਰ ਵੱਲੋਂ ਨਸ਼ਾ ਮੁਕਤੀ ਯਾਤਰਾ ਜਿੱਥੇ ਮਾਨਸਾ ਦੇ ਵਿੱਚ ਸ਼ੁਰੂਆਤ ਕੀਤੀ ਜਾ ਰਹੀ ਹੈ, ਉੱਥੇ ਜਿੱਥੇ ਅੱਜ ਮਾਨਸਾ ਦੇ ਵਿਧਾਇਕ ਡਾਕਟਰ ਵਿਜੇ ਸਿੰਗਲਾ ਤੇ ਜੋ ਡਾਕਟਰ ਵਿਜੇ ਸਿੰਗਲਾ ਤੇ ਆਮ ਆਦਮੀ ਪਾਰਟੀ ਦੇ ਜੋ ਹੋਰ ਆਗੂ ਨੇ ਉਹਨਾਂ ਵੱਲੋਂ ਪਹੁੰਚਣਾ ਸੀ, ਪਰ ਜੋ ਹੁਣ ਇੱਥੇ ਪਰਮਿੰਦਰ ਸਿੰਘ ਝੋਟਾ ਤੇ ਉਸ ਦੀ ਟੀਮ ਉਹਨਾਂ ਨੂੰ ਸਵਾਲ ਕਰਨ ਦੇ ਲਈ ਪਹੁੰਚੀ ਹੋਈ ਹੈ, ਜਿੱਥੇ ਸਵੇਰੇ 7 ਵਜੇ ਦਾ ਟਾਈਮ ਦਿੱਤਾ ਗਿਆ ਸੀ ਕਿ 7 ਵਜੇ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਹੋਊਗੀ, ਪਰ ਹਾਲੇ ਤੱਕ ਤੁਸੀਂ ਦੇਖ ਸਕਦੇ ਹੋ ਕੁਰਸੀਆਂ ਬਿਲਕੁਲ ਜੋ ਖਾਲੀ ਪਈਆਂ ਨੇ।
ਭਾਈ। ਉਹਨੇ ਆ ਮੈਂ ਦੱਸਾਂ ਕੀ ਕਿਹਾ ਉਹਨੂੰ। ਕੇਸ ਕਰਵਾ ਲੇਗਾ ਤੇ ਕੇਸ ਕਰਵਾ ਲੇਗਾ। ਮੇਰੇ 11 ਬੰਦੇ ਮੇਰੇ ਪਿਓ ਤੇ ਪਰਚੇ ਪਾਏ ਬਾਈ ਬੋਲਣਾ। ਇਹਨੇ ਇਹ ਸਾਨੂੰ ਕਹਿ ਸਕਦੇ ਆ,
ਹਾਲੇ ਤੱਕ ਨਾ ਤਾਂ ਮਾਨਸਾ ਦੇ ਵਿਧਾਇਕ, ਨਾ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਤੇ ਨਾ ਆਮ ਆਦਮੀ ਪਾਰਟੀ ਦੇ ਹੋਰ ਆਗੂ ਇੱਥੇ ਪਹੁੰਚੇ ਨੇ, ਪਰ ਜੋ ਪਰਮਿੰਦਰ ਸਿੰਘ ਝੋਟਾ ਤੇ ਉਹਨਾਂ ਦੀ ਜੋ ਬਹਿਸ ਹੈ ਉਹ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਨਾਲ ਹੋ ਰਹੀ ਹੈ।
ਜੇ ਕੋਈ ਵਰਦੀ ਮਾੜਾ ਮੋਟਾ ਖੜਦਾ ਉਹਨੂੰ ਤੁਸੀਂ
ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਮਾਨਸਾ ਦੀਆਂ, ਜਿੱਥੇ ਮਾਨਸਾ ਦੀ ਵਿੱਚ ਅੱਜ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਹੋਣੀ ਹੈ।
7 ਵਜੇ ਦਾ ਟਾਈਮ ਸੀ, 8 8:30 ਵਜੇ ਤੇ ਕਾਹਦਾ ਲੀਡਰ ਨੇ ਇਹ? ਅੱਛਾ, 7 ਵਜੇ ਦਾ ਟਾਈਮ ਸੀ ਜੀ। ਆ ਲੀਡਰ ਦੇ ਕੰਮ ਦੇਖ ਲਓ, ਸਰਕਾਰੀ ਮੁਲਾਜ਼ਮ ਹੈ।
ਓਏ ਮਹਾਰਾਜ, ਫਿਰ ਉਹਨੇ ਹੁਣ ਤੁਹਾਨੂੰ ਕੀ ਕਹਿਤਾ? ਭੈਣ ਭਾਈ ਨਹੀਂ ਤੁਸੀਂ? ਤੁਸੀਂ ਭੈਣ ਭਾਈ ਨਹੀਂ ਸਾਡੇ?
ਉਹ ਸਰਕਾਰੀ ਬੰਦਾ ਆ ਦੇਖ,
ਤੁਸੀਂ ਸਾਡੇ ਭੈਣ ਭਾਈ ਹੈ ਨਹੀਂ? ਫਿਰ ਸਾਡੇ ਭੈਣ ਭਾਈ ਹੈ ਨਹੀਂ ਤੁਸੀਂ? ਇੰਨੀ ਕੁ ਤਾਂ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਯਾਰ, ਕਮਾਲ ਕਰਦੇ ਹੋ। ਅਸੀਂ ਤੁਹਾਨੂੰ ਕਹਿ ਨਹੀਂ ਸਕਦੇ ਤੁਸੀਂ ਸਾਡੇ ਭੈਣ ਭਾਈ ਹੈ ਨਹੀਂ?
ਇਹਦਾ ਘਰ ਉੱਥੇ ਸਾਰਾ ਨਸ਼ਾ ਵਿਕਦਾ, ਉੱਥੇ ਸਾਰਾ ਦਿਨ ਦੋ ਥਾਂ।
ਉਹ ਫੇਰ ਕੀ ਹੋ ਗਿਆ?
ਇਹ ਬੰਦੇ ਤੁਸੀਂ ਹੱਥ ਬੰਨ ਕੇ ਕਹੋ ਜੀ, ਹੱਥ ਬੰਨ ਕੇ ਕਹੋ ਧੱਕੇ ਨਾਲ ਬਾਈ, ਹੁਣ ਇਹਨੂੰ ਪਰਾਂ ਲੈ ਜਾਓ ਪਲੀਜ਼।
ਕਹਿਤਾ ਆਪ ਸਰ ਜੀ ਕਹੂਗਾ ਮੈਂ ਹੈ ਤੁਹਾਨੂੰ ਤੇ ਕਿਹਾ ਸੀ ਨਹੀਂ, ਤੁਹਾਨੂੰ ਤੇ ਕਿਹਾ ਸੀ ਵੀ ਆਪਾਂ 10,000 ਰੁਪਏ ਪਾਉਂਦੇ ਆ ਕਮੇਟੀ 'ਚ, ਤੁਸੀਂ ਭੱਜੀ ਗਏ ਤੇ ਫਿਰ ਹੈ
ਕਿਉਂ ਪਾਉਣੇ 10,000? ਕਿਉਂ ਰਿਸ਼ਵਤ ਲੈਂਦੇ ਨੇ ਇਹ? ਤੁਸੀਂ ਜੇਲ੍ਹ ਚ ਪਾਉਂਗੇ ਆਪਦੀ ਚੋਂ, ਜੇਲ੍ਹ ਚ
ਦੇਖ ਸਕਦੇ ਹੋ Punjab ਸਰਕਾਰ ਦੀ ਜਿੱਥੇ ਅੱਜ ਮਾਨਸਾ ਦੇ ਵਿੱਚ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕਰਨੀ ਸੀ, ਪਰ ਪਰਮਿੰਦਰ ਸਿੰਘ ਝੋਟਾ ਜੋ ਆਪਣੀ ਟੀਮ ਲੈ ਕੇ ਉੱਥੇ ਪਹੁੰਚ ਗਿਆ।
ਇਹਦਾ ਲੱਖ ਰੁਪਈਆ ਆਉਂਦਾ ਮਹੀਨੇ ਦਾ ਸਰਕਾਰੀ ਤਨਖਾਹ ਦਾ। ਕਮਾਲ ਨਹੀਂ
ਤੁਸੀਂ ਦੇਖ ਸਕਦੇ ਹੋ ਸਵੇਰੇ 7 ਵਜੇ ਦਾ ਟਾਈਮ ਦਿੱਤਾ ਗਿਆ ਸੀ ਮਾਨਸਾ ਦੇ ਵਿਧਾਇਕ ਵੱਲੋਂ ਜਿੱਥੇ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਕਰਨੀ ਸੀ, ਪਰ ਉੱਥੇ ਪਰਮਿੰਦਰ ਸਿੰਘ ਝੋਟਾ ਦੇ ਪਹੁੰਚਣ ਤੋਂ ਬਾਅਦ ਹਾਲੇ ਤੱਕ ਕੋਈ ਵੀ
ਕਾਹਦਾ ਦਿੰਦਾ ਸੀ ਭਾਈ 10,000? ਤੁਸੀਂ ਰੋਕੋ ਜੀ, ਅਸੀਂ ਰੋਕੇ ਆ, ਸਾਡੇ ਦਾ ਅਸੀਂ ਭੁੱਲੇ ਬੈਠੇ ਬਾਈ।
ਸਰਕਾਰ ਦਾ ਨੁਮਾਇੰਦਾ ਕੋਈ ਵੀ ਨਹੀਂ ਪਹੁੰਚਿਆ, ਪਰ ਜੋ ਅਧਿਕਾਰੀ ਨੇ ਨਗਰ ਕੌਂਸਲ ਦੇ, ਉਹਨਾਂ ਨਾਲ ਬਹਿਸ ਜ਼ਰੂਰ ਹੋ ਰਹੀ ਹੈ। ਤੁਹਾਨੂੰ ਕੁਰਸੀਆਂ ਦਿਖਾ ਦਿੰਨੇ ਆ। ਇਹ ਮਾਨਸਾ ਦੇ ਵਿੱਚ ਅੱਜ ਨਸ਼ਾ ਮੁਕਤੀ ਯਾਤਰਾ ਹੀ ਸਵੇਰੇ 7 ਵਜੇ ਸ਼ੁਰੂਆਤ ਕਰਨੀ ਸੀ, ਪਰ ਹਾਲੇ ਤੱਕ ਕੋਈ ਵੀ ਨਹੀਂ ਪਹੁੰਚਿਆ, ਸਰਕਾਰ ਦਾ ਕੋਈ ਵੀ ਨੁਮਾਇੰਦਾ ਨਹੀਂ ਪਹੁੰਚਿਆ। ਪਰ ਪਰਮਿੰਦਰ ਸਿੰਘ ਝੋਟਾ ਜੋ ਆਪਣੇ ਸਵਾਲ ਲੈ ਕੇ ਮਾਨਸਾ ਦੇ ਸੈਂਟਰ ਪਾਰਕ ਦੇ ਵਿੱਚ ਪਹੁੰਚਿਆ ਹੋਇਆ ਹੈ।
ਇਹ ਮਾਲੀ ਆ ਜੀ, ਮਾਲੀ ਸਾਡੇ ਸ਼ਹਿਰ ਦਾ ਮਾਲੀ ਬੁਲਾਏ ਹੋਏ ਨੇ ਉਰੇ। ਇਹ ਮੁਲਾਜ਼ਮ ਹੈ, ਮੁਲਾਜ਼ਮਾਂ ਨੂੰ ਕੁਰਸੀ ਭਰਨ ਲਈ ਬਿਠਾਉਣ ਲਈ ਬੁਲਾਇਆ ਹੋਇਆ ਉਰੇ। ਕਿਉਂ ਦਿਆਰਾਮ, ਤੇਰਾ ਕੰਮ, ਤੈਨੂੰ 300 ਰੁਪਿਆ ਮਿਲਦਾ ਦਿਹਾੜੀ ਦਾ, ਤੂੰ ਸਾਫ ਸਫਾਈ ਕਰ ਮੇਰਾ ਭਰਾ। ਤੁਹਾਨੂੰ ਕੋਈ ਡਰ ਨਹੀਂ, ਤੁਹਾਨੂੰ ਕੁਝ ਨਹੀਂ ਕੱਢ ਸਕਦੇ। ਚੱਲ ਇਹਦਾ ਮੂੰਹ ਜਾ।
ਪਰਮਿੰਦਰ, ਕੀ ਲੱਗ ਰਿਹਾ ਹੈ ਵੀ 7 ਵਜੇ ਸ਼ੁਰੂਆਤ ਕਰਨੀ ਦੀ?
7 ਵਜੇ ਸ਼ੁਰੂਆਤ ਕਰਨੀ ਸੀ, 8 ਵੱਜ ਗਈ। ਨਸ਼ਾ ਗਲੀ ਗਲੀ ਵਿਕਦਾ, ਇੱਥੇ ਕਹਿਣਾ ਇੱਥੇ ਲਿਆ ਦਿੰਦੇ। ਹਰੇਕ ਦੀ ਗਲੀ 'ਚ ਨਸ਼ਾ ਕਰਦਾ, ਲਗਭਗ ਹਰੇਕ ਦੀ ਬੱਚਾ ਕਰਦਾ। ਪਰ ਅਸੀਂ ਰੋਕਦੇ ਸੀ, ਲੜਦੇ ਸੀ, ਸਾਡੇ ਤੇ ਪਰਚੇ ਪਾਤੇ। ਕਿੰਨੇ ਪਰਚੇ ਪਾਤੇ ਹੁਣ ਮੇਰੇ ਬੁੱਢੇ ਬਾਪ ਤੇ ਮੇਰੀ ਟੀਮ ਤੇ ਪਾਤਾ ਹਨਾ।
ਬਿਲਕੁਲ।
ਸਾਨੂੰ ਇਹਨਾਂ ਦਾ ਇੱਕ ਬੰਦਾ ਦੱਸ ਦੇ ਲੀਡਰ ਵੀ ਨਸ਼ਾ ਖਤਮ ਹੋ ਗਿਆ, ਅਸੀਂ ਇਹਨਾਂ ਦੀ ਸਹਾਇਤਾ ਕਰਾਂਗੇ ਵੀ ਹਾਂ ਤੁਸੀਂ ਇੱਥੇ ਨਸ਼ਾ ਖਤਮ ਕਰਤਾ। ਜੇ ਇਹ ਕਹਿਣ, ਮੈਂ ਹੁਣ ਇਹਨਾਂ ਨੂੰ 10 ਥਾਂ ਨਸ਼ਾ ਵਿਕਦਾ ਦਿਖਾ ਸਕਦਾ। ਹੁਣ 10 ਥਾਂ ਇਸ ਟਾਈਮ ਵਿਕੀ ਜਾਂਦਾ, 7 ਵਜੇ ਤੋਂ ਲੈ ਕੇ 11 ਵਜੇ ਤੱਕ ਕੁਆਂਟਲ ਨਸ਼ਾ ਨਿਕਲਦਾ ਮਾਨਸਾ ਚੋਂ। ਕਿਉਂ ਉਧਰ ਕਰ, ਉਹ ਕਹਿੰਦਾ ਫੜੋ ਫੜੋ, ਲੈ ਤੇਰੇ ਹੁਕਮ ਦੇ ਗੁਲਾਮ ਨੇ ਤੇਰੇ ਕਈ ਫੜਨਗੇ। ਮੈਂ ਉਹ ਕਰਤਾ, ਤੂੰ ਕੌਣ ਨਾ ਫੜਵਾਉਣ ਵਾਲਾ ਮੈਨੂੰ?
ਓਏ ਮੈਂ ਤਾਂ ਆਪੇ, ਮੈਂ ਜੇ ਦਿੱਤਾ ਲਿਖਿਆ ਨਾ ਫਿਰ ਫੜ ਵੀ ਲੈਣਗੇ।
ਤੂੰ ਦੇ ਦੇ ਜਿਹੜਾ ਕਰਨਾ ਕਰ ਲਾ ਓਏ, ਤੇ ਮੇਰਾ ਦਿੱਤਾ ਤੂੰ ਬਚਣਾ ਵੀ ਨਹੀਂ। ਇਹ ਤਾਂ 5 ਸਾਲਾਂ ਬਾਅਦ ਬੱਚੇ ਬਦਲ ਜਾਣਗੇ, ਫਿਰ ਅਗਲੀ ਸਰਕਾਰ ਆਊਗੀ, ਫਿਰ ਤੁਸੀਂ ਮਾਫੀਆਂ ਮੰਗਦੇ ਹੁੰਦੇ ਹੋ ਕਰਪਸ਼ਨ ਚ।
ਉਹ ਫਿਰ ਕੀ ਕੀ ਕਰ ਲੇਗਾ? ਮਾਰੇਗਾ? ਮਾਰੇਗਾ?
ਚੁੱਪ ਕਰੋ।
ਮੈਂ ਤਾਂ ਕਹੀ ਨਹੀਂ ਮਾਰ, ਤੂੰ ਕਿਹਾ ਮੈਨੂੰ ਮੇਰਾ ਬਚਣਾ ਨਹੀਂ, ਤੂੰ ਕਿਹਾ ਬਚਣਾ ਨਹੀਂ, ਤੂੰ ਦਿੱਤੀ
ਮਾਰੇਗਾ ਮੈਨੂੰ? ਮਾਰੇਗਾ? ਮਾਰੇਗਾ?
ਦੇਖ ਸਕਦੇ ਹੋ
ਆ ਧਮਕੀ।
ਨਹੀਂ, ਮੈਂ ਤਾਂ ਤੈਨੂੰ ਪੁੱਛਦਾ, ਮਾਰੇਗਾ?
Punjab ਸਰਕਾਰ ਦੀ ਨਸ਼ਾ ਮੁਕਤੀ ਯਾਤਰਾ ਦਾ ਹਾਲ,
ਨਹੀਂ, ਤੂੰ ਦਿੱਤੀ ਮੈਨੂੰ ਧਮਕੀ, ਮੈਨੂੰ ਮਾਰੇਗਾ।
ਤੂੰ ਕਹੀ ਨਾ ਬਚੇਗਾ ਨਹੀਂ।
ਨਗਰ ਕੌਂਸਲ ਦੇ ਅਧਿਕਾਰੀ।
ਤੂੰ ਕਿਹਾ ਵੀ ਤੂੰ ਬਚਣਾ ਨਹੀਂ, ਮੇਰਾ ਦਿੱਤਾ ਤੂੰ ਕਿਹਾ ਮੇਰਾ ਦਿੱਤਾ ਬਚਣਾ ਨਹੀਂ।
ਹੈ ਮਾਰੇਗਾ?
ਉਹ ਤੂੰ ਕਹੀ ਜਾਂਦਾ ਕਿਉਂ ਯਾਰ, ਤੂੰ ਗੁੰਡਿਆਂ ਵਾਂਗੂ ਕਰੀ ਜਾਂਦਾ ਮੁਲਾਜ਼ਮ ਹੋ ਕੇ
ਮਾਰੇਗਾ ਮੈਨੂੰ?
ਚਲੋ
ਕਿਉਂ? ਆ ਮੁਲਾਜ਼ਮ ਆਈ ਸਾਡੇ ਸ਼ਹਿਰ ਦਾ ਈਓ, ਆ ਈਓ ਮੁਲਾਜ਼ਮ ਹੈ, ਦੇਖ ਲਓ ਕਰਤੂਤਾਂ।
ਛੋਟੇ ਛੋਟੇ ਯਾਰ, ਕਿੰਨੇ ਪ੍ਰੋਗਰਾਮਾਂ ਦੀ ਮੈਂ ਸ਼ੋਭਾ ਵਧਾਈ ਯਾਰ ਛੋਟੇ।
ਫਿਰ ਆ ਓਏ ਤੂੰ ਬਾਈ ਸ਼ੋਭਾ ਕਲੋਜ਼ ਮਾਰ
ਮੇਰੀ ਗੱਲ ਸੁਣ, 25 ਸਾਲ ਮੈਂ ਤੇਰੀ ਸੇਵਾ ਕੀਤੀ ਹੈ।
ਸੇਵਾ ਮੈਂ ਤੈਨੂੰ ਨਹੀਂ ਮੁੱਕਰਦਾ, ਬਟ ਬਾਈ ਮੈਂ ਵੀ ਉਹ ਸੇਵਾ ਕਰਦਾ, ਮੈਂ ਸੇਵਾ ਕਰਦਾ ਸੀ, ਮੇਰੇ 11 ਪਰਚੇ ਪੱਟ ਕਿਉਂ ਪਾਏ? ਇਹੀ ਕੰਮ ਮੈਂ ਕਰਾਂ, ਮੈਂ ਗਲਤ ਕੰਮ ਕਰਾਂ ਕੋਈ? ਦੱਸੋ।
ਨਹੀਂ, ਫਿਰ ਅਸੀਂ ਰੋਕੀਏ ਰਹੋ।
ਨਹੀਂ, ਫਿਰ ਤੁਸੀਂ ਇਹਨਾਂ ਦੀ ਪ੍ਰਸ਼ੰਸਾ ਕਰ ਰਹੇ ਹੋ, ਇਹ ਕੋਈ ਗੁੰਡਾ ਬਣਿਆ ਖੜਾ ਇਹਨਾਂ ਦਾ।
ਇਹਨਾਂ ਦੀ ਪ੍ਰਸ਼ੰਸਾ ਕੀਤੀ ਅਸੀਂ, ਇਹਨਾਂ ਦੀ ਪ੍ਰਸ਼ੰਸਾ ਕੀਤੀ ਅਸੀਂ ਤਾਂ ਡਿਊਟੀ ਕਰਨੀ ਹੈ ਯਾਰ।
ਆਹ ਜਿਹਦਾ ਹੱਥ ਪਾਇਆ, ਹੱਥ ਆ ਹੱਥ ਪਾਇਆ, ਫਿਰ ਡਿਊਟੀ ਕਰਨਾ ਬਈ, ਸਾਡੇ ਨਾਲ ਤਾਂ ਨਾ ਲੜ, ਅਸੀਂ ਤਾਂ ਲੀਡਰਾਂ ਨੂੰ ਕਹਿ ਰਹੇ ਹਾਂ।
ਇਹਨੂੰ ਰੋਕ ਦਿਓ।
ਉਹ ਨਹੀਂ,
ਤੂੰ ਸਾਡੇ ਬਜ਼ੁਰਗਾਂ ਨੂੰ ਕਿਉਂ ਤੰਗ ਕਰ ਰਿਹਾ?
ਲੀਡਰਾਂ ਦਾ ਤਾਂ ਹੈਗਾ ਨਾ
ਹਾਂ, ਕਿਉਂ ਨੇ ਆਉਣਗੇ ਨਾ ਲੀਡਰ ਸੀ, ਲੀਡਰ ਨੂੰ ਮਿਲਣਾ, ਤੈਨੂੰ ਮਿਲਣੀ ਅਸੀਂ ਤੈਨੂੰ ਮਿਲ।
ਉਹ ਫਿਰ ਕਰ ਲਈ, ਬਾਹਰ ਜਾ ਕੇ ਕਰ ਲੈ, ਇੱਥੇ ਤਾਂ ਫੰਕਸ਼ਨ ਕਰੀ ਬੈਠੇ ਆ।
ਤੂੰ ਕਿਉਂ ਮੂਹਰੇ ਕਿਉਂ ਖੜਕਾ ਕਰੀ ਜਾਂਦਾ?
ਮੇਰੀ ਗੱਲ ਸੁਣ, ਇਹ ਥੋੜੀ ਗੱਲ ਹੁੰਦੀ ਹੈ।
ਕਾਹਦਾ ਪ੍ਰੋਗਰਾਮ ਕਰਿਆ ਚਲਾ ਦੱਸ। ਨਹੀਂ, ਪ੍ਰੋਗਰਾਮ ਕਾਹਦਾ ਕਰਿਆ ਜੀ ਇਹ? ਪ੍ਰੋਗਰਾਮ ਕਾਹਦਾ ਕਰਿਆ ਬਾਈ ਇਹ?
ਅਸੀਂ ਤਾਂ ਆਰਗੇਨਾਈਜ਼ਰ ਹਾਂ ਜੀ, ਸਮਝੋ ਗੱਲ ਮੇਰੀ, ਸਮਝੋ ਗੱਲ ਮੇਰੀ।
ਕਾਹਦਾ ਕਰਿਆ ਇਹ? ਨਸ਼ਾ ਵਿਰੋਧੀ ਨਸ਼ਾ, ਪੈਸਾ ਇਕੱਠਾ ਹੈ।
ਹਾਂ, ਐ ਨਹੀਂ ਹੁੰਦਾ। ਇੱਕ ਮਿੰਟ ਯਾਰ, ਚੁੱਪ ਕਰਾਓ ਯਾਰ।